ਓਮ ਓਮ ਸ਼੍ਰੀ ਸਾਈ ਰਾਮ। ਮੇਰਾ ਨਾਮ ਕਿਰਤਪਾਲ ਸਿੰਘ ਹੈ।
ਸਰ, ਆਪਣੀ
ਮੈਂ ਸੰਸਥਾ ਨਾਮ ਸ਼੍ਰੀ ਸੱਤਿਆ ਸਾਈ ਸੇਵਾ ਸਮਿਤੀ ਅੰਮ੍ਰਿਤਸਰ ਤੋਂ।
ਸਰ, ਜਿਹੜਾ ਤੁਹਾਡਾ ਵੱਲੋਂ ਅੱਜ ਉਪਰਾਲਾ ਕੀਤਾ ਜਾ ਰਿਹਾ,
ਜੀ, ਸਾਡਾ ਉਪਰਾਲਾ ਸੇਵਾ ਦਾ ਉਪਰਾਲਾ ਜੀ। ਜਿਸ ਤਰ੍ਹਾਂ ਹੜ੍ਹ ਆਏ ਨੇ, ਫਲੱਡ ਆਏ ਨੇ, ਉੱਥੇ ਅਸੀਂ ਅੱਜ ਸਾਡਾ ਚੌਥਾ ਦਿਨ ਹੈ ਸੇਵਾ ਲੈ ਕੇ ਜਾਣ ਦਾ। ਉੱਥੇ ਅੱਜ ਅਸੀਂ ਮੈਡੀਸਨ ਲੈ ਕੇ ਜਾ ਰਹੇ ਹਾਂ। ਮੈਡੀਸਨ, ਬੱਚਿਆਂ ਦੇ ਖਾਣ ਲਈ ਫੂਡ ਵਗੈਰਾ ਹੋ ਗਏ, ਬਿਸਕੁਟ, ਚਿਪਸ ਵਗੈਰਾ ਲੈ ਕੇ ਜਾ ਰਹੇ ਹਾਂ। ਔਰ ਸਾਨੂੰ ਪਿੱਛੇ ਡਿਮਾਂਡ ਆਈ ਸੀ ਕਿ ਅਸੀਂ ਛੱਤਾਂ ਨਹੀਂ ਹੈਗੀਆਂ ਲੋਕਾਂ ਦੇ, ਲੋਕੀ ਘਰੋਂ ਬੇਘਰ ਹੋ ਗਏ ਨੇ, ਰੋਡ ਤੇ ਰਹਿ ਰਹੇ ਨੇ ਤੇ ਰਾਤੀ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ, ਕਿਸੇ ਬਰਸਾਤ ਹੋ ਜਾਂਦੀ ਹੈ। ਉਹਨਾਂ ਵਾਸਤੇ ਅਸੀਂ ਪੰਜਾਹ ਤਰਪਾਲਾਂ ਦਾ ਨਾਂ ਅਰੇਂਜ ਕੀਤਾ ਹੈ।
ਹੋਰ ਕੀ ਕੀ ਚੀਜ਼ਾਂ ਲੈ ਕੇ ਜਾ ਰਹੇ ਹੋ?
ਉਹ ਵੀ ਦਵਾਈਆਂ ਵੀ ਲੈ ਕੇ ਜਾਂਦੇ, ਜਿਸ ਤਰ੍ਹਾਂ ਬੁਖਾਰ ਦੀ ਦਵਾਈ, ਲੂਜ਼ ਮੋਸ਼ਨ, ਵੋਮਟਿੰਗ, ਜਿਸ ਤਰ੍ਹਾਂ ਉਹਨਾਂ ਦੇ ਪੈ- ਪਾਣੀ ਵਿੱਚ ਰਹਿ ਕੇ ਉਹਨਾਂ ਦੇ ਪੈਰ ਬਹੁਤ ਖਰਾਬ ਹੋ ਚੁੱਕੇ ਹਨ, ਗਲ ਗਏ ਹਨ ਕਾਫੀ ਲੋਕਾਂ ਦੇ ਪੈਰ, ਉਹਨਾਂ ਵਾਸਤੇ ਸਪੈਸ਼ਲ ਸਪਰੇਅ ਹੈ ਉੱਥੇ, ਉਹ ਲੈ ਕੇ ਜਾ ਰਹੇ ਹਾਂ।
ਸੋ ਲੋਕਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਜਦੋਂ ਤੁਸੀਂ ਉੱਥੇ ਗਏ ਸੀ, ਕਿਸ ਤਰ੍ਹਾਂ ਦੇ ਹਾਲਾਤ ਲੋਕਾਂ ਦੇ?
ਲੋਕਾਂ ਦੇ ਹਾਲਾਤ ਦੇਖੋ ਮਾੜੇ ਆ, ਪਰ ਪਿੰਡਾਂ ਵਾਲੇ ਦਾ ਬਹੁਤ ਜਜ਼ਬਾ ਹੈ, ਬਹੁਤ ਉਹਨਾਂ ਵਿੱਚੋਂ ਹੌਸਲਾ ਹੈ, ਬਹੁਤ ਹਿੰਮਤ ਰੱਖੀ ਹੋਈ ਹੈ ਉਹਨਾਂ ਨੇ। ਅਸੀਂ ਸੋ ਜਾਂਦੇ ਹਾਂ ਦਵਾਈਆਂ ਲੈ ਕੇ, ਫੂਡ ਲੈ ਕੇ, ਉਹ ਸਾਨੂੰ ਹਿੰਮਤ ਦਿੰਦੇ ਹਨ। ਅਸੀਂ ਸੇਵਾ ਲਈ ਜਾਂਦੇ ਹਾਂ, ਉਹ ਜਾਂਦੇ ਪਹਿਲਾਂ ਨੂੰ ਚਾਹ ਪਾਣੀ ਵਗੈਰਾ ਪੁੱਛਦੇ ਹਨ। ਬਿਲਕੁਲ ਵੀ ਡਰ ਖੋਫ ਨਹੀਂ ਹੈ, ਪਰ ਹਾਂ ਇੱਕ ਅੰਦਰ ਕਿਤੇ ਨਾ ਕਿਤੇ ਦਰਦ ਹੁੰਦਾ ਹੀ ਹੈ ਜਦੋਂ ਕਿਸੇ ਦਾ ਘਰ ਚਲਾ ਜਾਵੇ, ਸਾਰੇ ਕੱਪੜੇ ਖਰਾਬ ਹੋ ਜਾਣ, ਘਰ ਦਾ ਸਮਾਨ ਖਰਾਬ ਹੋ ਜਾਵੇ ਤੇ।
ਸਮੇਂ ਤੇ ਕੋਈ ਵੀ ਮੁਸ਼ਕਲ ਦੀ ਪੰਜਾਬੀ ਪਹਿਲ ਦੇ ਆਧਾਰ ਤੇ ਖੜੇ ਹੁੰਦੇ ਨੇ।
ਬਿਲਕੁਲ, ਪੰਜਾਬ ਹਮੇਸ਼ਾ, ਪੰਜਾਬੀ ਇਹ ਨਹੀਂ ਕਿ ਸਿਰਫ ਪੰਜਾਬ ਲਈ, ਪੰਜਾਬ ਪੂਰੀ ਦੁਨੀਆ ਲਈ ਹਰ ਟਾਈਮ ਤੇ ਅੱਗੇ ਆਇਆ ਹੈ ਤੇ ਅੱਗੇ ਵੀ ਅੱਗੇ ਆਉਂਦਾ ਰਹੇਗਾ, ਹਰ ਦਮ ਖੜਾ ਹਰ ਕਿਸੇ ਦੇ ਨਾਲ।
ਹੁਣ ਤੁਹਾਡੀ ਸੰਸਥਾ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਜਾਰੀ ਰਹਿਣਗੇ ਜੀ?
ਜੀ ਜੀ ਬਿਲਕੁਲ ਜੀ, ਸਾਡੀ ਸੰਸਥਾ ਦੇ ਉਪਰਾਲੇ ਇਸ ਤਰ੍ਹਾਂ ਅੱਗੇ ਵੀ ਜਾਰੀ ਰਹਿਣਗੇ। ਅੱਗੇ ਥੋੜਾ ਟਾਈਮ ਅੱਗੇ ਅਸੀਂ ਉੱਥੇ ਅੱਖਾਂ ਦਾ ਚੈੱਕਅਪ ਕੈਂਪ ਵੀ ਲਗਾਵਾਂਗੇ, ਕਿਉਂਕਿ ਆਉਣ ਵਾਲਾ ਟਾਈਮ ਉੱਥੇ ਇਸ ਤਰ੍ਹਾਂ ਹੁਣ ਹੁਮਸ ਨਿਕਲੀ ਹੈ, ਜਾਨਵਰ ਬਹੁਤ ਉੱਥੇ ਮਰਿਆ ਵਾ, ਉਹਦੇ ਹੁਮਸ ਨਾਲ ਕਾਫੀ ਇਨਫੈਕਸ਼ਨ ਫੈਲਣ ਦਾ ਡਰ ਹੈਗਾ ਏ। ਉੱਥੇ ਅਸੀਂ ਆਪਣਾ ਆਈਸ ਕੈਂਪ ਵੀ ਲਗਾਵਾਂ- ਲਗਾਵਾਂਗੇ।
ਕਿੰਨੇ ਡਾਕਟਰ ਨਾਲ ਜਾ ਰਹੇ ਜੀ?
ਹੁਣ ਇਸ ਟਾਈਮ ਟੋਟਲ ਸਾਡੇ ਕੋਲ ਤਿੰਨ ਡਾਕਟਰ ਹੈਗੇ ਨੇ ਜੀ, ਇਹ ਦੋ ਜੈਂਟਸ ਨੇ, ਇੱਕ ਲੇਡੀਜ਼ ਡਾਕਟਰ ਹੈ।
ਮੈਂ ਸੰਸਾਰ ਚੰਦ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਸ਼੍ਰੀ ਸੱਤਿਆ ਸਾਈ ਸੇਵਾ orgnagatin Amritsar district. ਤੇ ਉਹ ਜੋ ਸਾਡੇ ਭਗਵਾਨ ਜੀ ਨੇ, ਉਹ ਕਹਿੰਦੇ ਨੇ ਮਾਨਵ ਸੇਵਾ ਮਾਧਵ ਸੇਵਾ, ਕਿ ਦੁ- ਦੀਨ ਦੁਖੀਆਂ ਦੀ ਸੇਵਾ ਜਿਹੜੀ ਹੈ ਉਹ ਭਗਵਾਨ ਦੀ ਸੇਵਾ ਦੇ ਬਰਾਬਰ ਹੈ। ਇਸੇ ਉਦੇਸ਼ ਨੂੰ ਮੁੱਖ ਰੱਖ ਕੇ ਸਾਡੀ ਸੰਮਤੀ ਨੇ, ਸਾਡੇ ਡਿਸਟ੍ਰਿਕਟ ਨੇ ਇਸ ਬੀੜਾ ਇਸ ਦਾ ਬੀੜਾ ਉਠਾਇਆ ਹੈ ਸੇਵਾ ਦਾ। ਇਸ ਵਾਸਤੇ ਅਸੀਂ ਕਾਫੀ ਉਪਰਾਲੇ ਕੀਤੇ ਨੇ। ਇਸ ਉਪਲਕਸ਼ ਵੀ ਸਾਡੀ ਇਹ ਦੂਜੀ ਸੇਵਾ ਹੈ। ਪਹਿਲੀ ਸੇਵਾ ਪਿਛਲੇ ਸੋਮਵਾਰ ਹੋਈ ਸੀ, ਅੱਜ ਇਹ ਦੂਜੀ ਸੇਵਾ ਹੈ।
ਕੀ ਕਿਹੜੇ ਕਿਹੜੇ ਰਾਸ਼ਨ ਲੈ
ਸੇਵਾ ਕੀਤੀ ਗਈ ਤੇ ਇਸ ਸੋਮਵਾਰ ਕੀ ਅ,
ਇਸ ਵਾਰ ਅਸੀਂ ਲਗਭਗ ਸੌ ਬੰਦਿਆਂ ਦੀਆਂ ਮੈਡੀਸਨ ਜਿਹੜੀਆਂ ਨੇ, ਜੈਸੇ ਲੂਜ਼ ਮੋਸ਼ਨ ਹੋ ਗਏ, ਉਲਟੀਆਂ ਹੋ ਗਈਆਂ, ਦਸਤ ਹੋ ਗਏ ਔਰ ਓ ਆਰ ਐਸ ਹੋ ਗਿਆ, ਡਿਟੋਲ ਹੋ ਗਿਆ ਤੇ ਉਹ ਮੋਰਟਿਨ ਜਿਹੜੀਆਂ, ਇਹ ਲਗਭਗ ਸੌ ਬੰਦਿਆਂ ਵਾਸਤੇ ਲੈ ਕੇ ਜਾ ਰਹੇ ਹਾਂ।
ਕਿੰਨੇ ਮੈਂਬਰਾਂ ਦੀ ਅੱਜ ਕਮੇਟੀ ਹੈ ਜੀ ਜਿਹੜੀ ਹੈ ਜਿਹੜੀ ਜਾ ਰਹੀ ਹੈ?
ਇਹ ਅੱਜ ਲਗਭਗ ਪੰਦਰਾਂ ਮੈਂਬਰ ਜਿਹੜੇ ਨੇ, ਲੇਡੀ ਜੈਂਟਸ ਮਿਲਾ ਕੇ, ਇਸ ਸੇਵਾ 'ਚ ਹਿੱਸਾ ਲੈ ਰਹੇ ਨੇ।
ਅ, ਲਗਾਤਾਰ ਜਾਰੀ ਰਹੇਗੀ ਜੀ?
ਤਾਂ ਵੀ ਇਹਦੀ ਵਹਾਂ ਦੋ ਹੋ ਗਈਆਂ, ਭਗਵਾਨ ਦੀ ਇੱਛਾ ਹੋਏਗੀ ਤੇ ਲਗਾਤਾਰ ਅੱਗੇ ਵੀ ਹੋਰ ਇਸ ਤਰ੍ਹਾਂ ਦੀ ਸੇਵਾ ਹੋਣਗੀ।
ਮੈਡੀਸਨ ਲੈ ਕੇ ਗਏ ਸੀ ਤੁਸੀਂ?
ਪਿਛਲੀ ਵਾਰ ਅਸੀਂ ਖਾਣ ਦਾ ਸਮਾਨ, ਚਾਰਾ ਔਰ ਰਾਸ਼ਨ ਜਿਹੜਾ ਉਹ ਲੈ ਕੇ ਗਏ ਸੀ, ਡਰਾਈ ਰਾਸ਼ਨ।
ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਤੁਸੀਂ ਉੱਥੇ ਗਏ, ਲੋਕਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਸੀ ਜਦੋਂ?
ਹਾਲਾਤ ਲੋਕਾਂ ਦੇ ਮਾੜੇ ਨੇ, ਲੋਕਾਂ ਦੇ ਪਾਏ- ਪਾਣੀ 'ਚ ਖੜੇ ਹੋ ਕੇ ਪੈਰ ਗਲ ਗਏ ਨੇ। ਉਹਨਾਂ ਵਾਸਤੇ ਅਸੀਂ ਸਪੈਸ਼ਲ ਮੱਲਮ ਜਿਹੜੀ ਹੈ ਲੈ ਕੇ ਜਾ ਰਹੇ ਹਾਂ, ਜੋ ਲੋਕੀ ਲਗਾਉਣਗੇ।
ਨਾਲ ਕੋਈ ਡਾਕਟਰ ਜਾ ਰਿਹਾ ਕਿ?
ਹਾਂਜੀ, ਦੋ ਡਾਕਟਰ, ਇੱਕ ਨਰਸ ਜਿਹੜੀ ਹੈ ਸਾਡੇ ਨਾਲ ਜਾਏਗੀ।
ਠੀਕ ਹੈ।
ਆਮ ਤੌਰ ਸੰਸਥਾ ਦਾ ਨਾਮ
ਮੈਂ ਸੱਤੇ ਸਾਈ ਸੇਵਾ ਵੱਲੋਂ ਵਿਦਲਾ ਸ਼ਰਮਾ, ਯੂਥ ਕੋਆਰਡੀਨੇਟਰ।
ਜਿਹੜਾ ਉਪਰਾਲਾ ਕੀਤਾ ਜਾ ਰਿਹਾ ਉਹਦੇ ਬਾਰੇ।
ਤੇ ਜਦੋਂ ਦੇ ਹੜ੍ਹ ਆਏ ਹੈ, ਆਸੇ-ਪਾਸੇ ਦਾ ਮਾਹੌਲ ਵਿੱਚ ਤਰਾਹੀ ਤਰਾਹੀ ਮੱਚੀ ਹੋਈ ਹੈ ਤੇ ਸਾਨੂੰ ਵੀ ਲੱਗਦਾ ਇਸ ਟਾਈਮ ਸਾਨੂੰ ਵੀ ਕੁਝ ਕਰਨਾ ਚਾਹੀਦਾ ਹੈ ਉਹਨਾਂ ਬੱਚਿਆਂ ਬਾਰੇ, ਉਹਨਾਂ ਬ- ਅਹ ਬਜ਼ੁਰਗਾਂ ਬਾਰੇ ਔਰ ਉਹਨਾਂ ਲੇਡੀਜ਼ ਬਾਰੇ ਜੋ ਇਸ ਟਾਈਮ ਇਸ ਪ੍ਰਸਥਿਤੀ ਨੂੰ ਜੂਝ ਰਹੇ ਆ ਇਸ ਪ੍ਰਸਥਿਤੀ ਵਿੱਚ। ਤੇ ਇਸ ਕਰਕੇ ਅਸੀਂ ਇਹ ਸੇਵਾ ਬਾਰੇ ਸੋਚਿਆ ਤੇ ਜੋ ਜੋ ਜ਼ਰੂਰਤ ਉਹਨਾਂ ਵਾਸਤੇ ਹੈਗੀ ਹੈ, ਜਿਸ ਤਰ੍ਹਾਂ ਦਵਾਈਆਂ ਹੈਗੀਆਂ, ਖਾਣੇ ਦੀਆਂ ਚੀਜ਼ਾਂ ਹੈਗੀਆਂ, ਬਾਕੀ ਪਸ਼ੂਆਂ ਦਾ ਚਾਰਾ ਹੈਗਾ ਹੈ, ਜੋ ਜੋ ਸਾਡੇ ਤੋਂ ਬਣ ਪੈ ਰਿਹਾ ਇਸ ਟਾਈਮ, ਉਹ ਅਸੀਂ ਉਹਨਾਂ ਨੂੰ ਉਪਲਬਧ ਕਰਵਾ ਰਹੇ ਹਾਂ। ਜਿੱਥੇ ਜਿੱਥੇ ਵੀ ਹ- ਪਾਣੀ ਵਿੱਚ ਹੈਗੇ ਆ ਪਿੰਡ, ਉੱਥੇ ਉੱਥੇ ਜਾ ਕੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਡੀ ਕੀ ਜ਼ਰੂਰਤ ਹੈ, ਕੀ ਤੁਹਾਡੀ ਇਸ ਟਾਈਮ।
ਇਹ ਲਗਾਤਾਰ ਜਾਰੀ ਰਹੇਗੀ ਜੀ ਟੀਮ?
ਹਾਂਜੀ ਹਾਂਜੀ, ਜਦੋਂ ਤੱਕ ਵੀ ਅਸੀਂ ਕਰ ਸਕਦੇ ਹਾਂ। ਬਾਕੀ ਸਾਨੂੰ ਆਪਣੇ ਬਾਬਾ ਦੀ ਬਲੇਸਿੰਗ ਚਾਹੀਦੀ ਹੈ, ਉਹਨਾਂ ਦੀ ਬਲੇਸਿੰਗ ਹਮੇਸ਼ਾ ਸਾਡੇ ਨਾਲ ਹੈਗੀ ਹੈ।
ਜੀ, ਆਪਣਾ ਨਾਮ ਦੱਸ ਕੇ ਜਿਹੜੀ ਸੰਸਥਾ ਦਾ ਨਾਮ,
ਇੱਧਰ ਆ ਜਾਓ ਨਾ।
ਮੇਰਾ ਨਾਮ ਸਾਮਿਆ ਤੇ ਮੈਂ ਸੱਤਿਆ ਸਾਈ ਸੇਵਾ ਆਰਗੇਨਾਈਜੇਸ਼ਨ ਨਾਲ ਜੁੜੀ ਹੋਈ ਹਾਂ।
ਅੱਜ ਜਿਹੜੀ ਸੰਸਥਾ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਉਹਦੇ ਬਾਰੇ ਦੱਸੋ।
ਅਸੀਂ ਜੋ ਪੰਜਾਬ ਵਿੱਚ ਹੜ੍ਹ ਆਏ ਨੇ, ਜੋ ਲੋਕਾਂ ਦਾ ਘਰ ਖਰਾਬ ਹੋ ਰਹੇ ਨੇ, ਅਸੀਂ ਉੱਥੇ ਸੇਵਾ ਕਰਨ ਜਾ ਰਹੇ ਹਾਂ। ਲੋਕਾਂ ਨੂੰ ਦੁੱਧ, ਬ੍ਰੈਡ ਵਗੈਰਾ ਦੇਣ ਜਾ ਰਹੇ ਹਾਂ ਤੇ ਹੋਰ ਮੈਡੀਸਨਸ ਨੇ ਸਾਡੇ ਕੋਲ, ਓਡੋਮੋਸ ਵਗੈਰਾ, ਬਹੁਤ ਅ, ਚੀਜ਼ਾਂ ਨੇ ਸਾਡੇ ਕੋਲ ਜੋ ਅਸੀਂ ਦੇਣ ਜਾ ਰਹੇ ਹਾਂ।
ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਜੀ ਇਸ ਤਰ੍ਹਾਂ ਦਾ?
ਜਦੋਂ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਹੜ੍ਹ ਆ ਗਏ ਨੇ, ਪਿੰਡਾਂ ਦੇ ਵਿੱਚ ਲੋਕੀ ਡੁੱਬ ਰਹੇ ਨੇ, ਗਾਵਾਂ ਮੱਝਾਂ ਡੁੱਬ ਰਹੀਆਂ, ਤੇ ਬਹੁਤ ਦੁੱਖ ਹੋਇਆ ਅੰਦਰੋਂ ਸੁਣ ਕੇ, ਤੇ ਫਿਰ ਅੰਦਰੋਂ ਮਨ ਚ ਆਈ ਕਿ ਅਸੀਂ ਵੀ ਸੇਵਾ ਕਰੀਏ, ਕਿ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਤੇ ਅਸੀਂ ਅੱਗੇ ਵੀ ਦਈਏ।
ਤਾਂ ਲਗਾਤਾਰ ਅੱਗੋਂ ਵੀ ਇਸ ਤਰ੍ਹਾਂ ਦੇ ਤੁਹਾਡੇ ਵੱਲੋਂ ਉਪਰਾਲੇ ਜਾ।
ਜੀ, ਬਿਲਕੁਲ।